ਕਰਤੂਤ ਪਸ਼ੂ ਕੀ ਮਾਨਸ ਜਾਤ,
ਕਰਤੂਤ ਪਸ਼ੂ ਕੀ ਮਾਨਸ ਜਾਤ।
ਲੋਕ ਪਚਾਰਾ ਕਰੈ ਦਿਨ ਰਾਤ।
ਲੋਕ ਪਚਾਰਾ ਕਰੇ ਦਿਨ ਰਾਤ।
ਬਾਹਰ ਭੇਖ ਅੰਤਰ ਮਲ ਮਾਇਆ,
ਬਾਹਰ ਵੇਖ ਅੰਤਰ ਮਲ ਮਾਇਆ।
ਛਪਸ ਨਾਹਿ ਕਛ ਕਰੈ ਛਪਾਇਆ।
ਨਾਹਿ ਕਛ ਕਰੈ ਛਪਾਇਆ।
ਬਾਹਰ ਗਿਆਨ ਧਿਆਨ ਇਸ਼ਨਾਨ,
ਬਾਹਰ ਗਿਆਨ ਧਿਆਨ ਇਸ਼ਨਾਨ।
ਅੰਤਰ ਵਿਆਪੈ ਲੋਭ ਸੁਆਨ।
ਅੰਤਰ ਵਿਆਪੈ ਲੋਭ ਸੁਆਨ।
ਅੰਤਰ ਅਗਨ ਬਾਹਰ ਤਨ ਸੁਆਹਾ,
ਅੰਤਰ ਅਗਨ ਬਾਹਰ ਤਨ ਸੁਆਹਾ।
ਗਲ ਪਾਥਰ ਕੈਸੀ ਤਰੈ ਅਥਾਹ।
ਪਾਥਰ ਕੈਸੇ ਤਰੈ ਅਥਾਹ।
ਜਾ ਕੈ ਅੰਤਰ ਬਸੈ ਪ੍ਰਭ ਆਪ,
ਜਾ ਕੈ ਅੰਤਰ ਬਸੈ ਪ੍ਰਭ ਆਪ।
ਨਾਨਕ ਤੇ ਜਨ ਸਹਿਜ ਸਮਾਤ।
ਨਾਨਕ ਤੇ ਜਨ ਸਹਿਜ ਸਮਾਤ।
ਜਾ ਕੈ ਅੰਤਰ ਬਸੈ ਪ੍ਰਭ ਆਪ,
ਜਾ ਕੈ ਅੰਤਰ ਬਸੈ ਪ੍ਰਭ ਆਪ।
ਨਾਨਕ ਤੇ ਜਨ ਸਹਿਜ ਸਮਾਤ।
ਨਾਨਕ ਤੇ ਜਨ ਸਹਿਜ ਸਮਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਸਤਿਗੁਰੂ ਪਾਤਸ਼ਾਹ ਦੇ ਬਖਸ਼ੇ ਉਦਮ ਦੇ ਸਦਕਾ ਸਤਸੰਗਤ ਦੇ ਵਿੱਚ ਇਹ ਸਮਾਂ ਬਤੀਤ ਹੋ ਰਿਹਾ ਹੈ। ਪਾਵਨ ਬਾਣੀ ਸ਼੍ਰੀ ਸੁਖਮਨੀ ਸਾਹਿਬ ਗੁਰਮੁਖੋ ਚੌਥੀ ਅਸ਼ਟਪਦੀ ਔਰ ਇਹ ਪੰਜਵੀਂ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਇਹਨੂੰ ਵਿਚਾਰਨਾ ਹੈ ਅੱਜ। ਕਰਤੂਤ ਪਸ਼ੂ ਕੀ ਮਾਨਸ ਜਾਤ। ਮੈਨੂੰ ਲੱਗਦਾ ਵੀ ਕੋਈ ਵਿਰਲਾ ਸਿੱਖ ਹੋਏਗਾ ਜਿਹਨੂੰ ਇਹ ਪੰਕਤੀ ਚੇਤੇ ਨਹੀਂ ਹੋਣੀ। ਲਗਭਗ ਇਹ ਇਹ ਪੰਕਤੀ ਸਭ ਨੂੰ ਚੇਤੇ ਹੋਣੀ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਦੋ ਗੱਲਾਂ ਗੁਰੂ ਪਾਤਸ਼ਾਹ ਨੇ ਕਹੀਆਂ। ਪਾਤਸ਼ਾਹ ਕਹਿੰਦੇ ਕਰਮ ਪਸ਼ੂਆਂ ਦੇ ਨੇ, ਮਾਨਸ ਜਾਤ, ਜਾਤ ਹੁੰਦਾ ਨਸਲ, ਪਰ ਨਸਲ ਇਹਦੀ ਜਾਤ, ਇਹਦਾ ਸਰੀਰ ਮਾਨਸ ਵਾਲਾ ਹੈ।
ਹੁਣ ਜੇ ਸਰੀਰ ਵੱਲ ਵੇਖਦੇ ਹਾਂ ਤੇ ਬੰਦਾ ਲੱਗਦਾ ਕਿਉਂਕਿ ਮਾਨਸ ਜਾਤ ਹੈ। ਜੇ ਕਰਤੂਤਾਂ ਵੱਲ ਵੇਖੀਏ ਤੇ ਪਸ਼ੂ ਲੱਗਦਾ, ਕਿਉਂਕਿ ਕਰਤੂਤ ਪਸ਼ੂ ਕੀ ਹੈ। ਤੋ ਇਹਨੂੰ ਅੱਜ ਆਪਾਂ ਸਮਝਣਾ ਹੈ। ਇੱਕ ਬੇਨਤੀ ਆਰੰਭ ਤੱਕ ਸਮਝੋ, ਫਿਰ ਇਹ ਸਾਰਾ ਨਾ ਜਿਹੜਾ ਸਾਰੀ ਗੱਲ ਹੈ ਇਹ ਪਕੜ ਚ ਆਏਗੀ ਤੁਹਾਡੇ ਪੂਰੀ ਪੌੜੀ। ਇੱਕ ਬਚਨ ਆਉਂਦਾ ਗੁਰਮੁਖੋ ਬਾਬਾ ਕਬੀਰ ਸਾਹਿਬ ਦਾ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਈ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਵਡਭਾਗੇ ਹੋ ਤੁਸੀਂ ਵੀ, ਤੁਹਾਨੂੰ ਪੰਕਤੀਆਂ ਯਾਦ ਨੇ ਨਾਲ। ਹੁਣ ਇਹਦੇ ਚ ਕਬੀਰ ਸਾਹਿਬ ਕਹਿੰਦੇ ਵੀ ਇੱਕ ਕਸੌਟੀ ਦੁਨੀਆ ਦੀ ਹੈ, ਇੱਕ ਕਸੌਟੀ ਰਾਮ ਦੀ ਹੈ। ਦੋ ਕਸੌਟੀਆਂ ਨੇ ਨਾ, ਇੱਕ ਕਸੌਟੀ ਦੁਨੀਆ ਦੀ ਹੈ, ਇੱਕ ਕਸੌਟੀ ਰਾਮ ਦੀ ਹੈ। ਦੁਨੀਆ ਦੀਆਂ ਕਸੌਟੀਆਂ ਤੇ ਅਸੀਂ ਖਰੇ ਉਤਰ ਜਾਂਦੇ ਹਾਂ, ਪਰ ਅਸਲੀ ਬੰਦਾ ਤੂੰ ਉਸ ਦਿਨ ਮੰਨਿਆ ਜਾਏਗਾ ਜਿਸ ਦਿਨ ਰਾਮ ਦੀ ਕਸੌਟੀ ਤੇ ਪੂਰਾ ਉਤਰੇਗਾ। ਜਿਹੜੀ ਦੁਨੀਆ ਦੀ ਕਸੌਟੀ ਗੁਰਮੁਖੋ ਸਾਡੇ ਸਰੀਰ ਨੂੰ ਦੇਖਦੀ ਹੈ ਵੀ ਬੰਦਿਆਂ ਵਾਲਾ ਬੰਦਾ ਹੀ ਹੈ। ਜਿਹੜੀ ਦੁਨੀਆ ਦੀ ਕਸੌਟੀ ਆ ਉਹ ਕੀ ਹੈ? ਉਹ ਕਹਿੰਦੇ ਵੀ ਬੰਦਾ ਤੁਰਿਆ ਆਉਂਦਾ, ਕਿਉਂਕਿ ਦੁਨੀਆ ਦੀ ਕਸੌਟੀ ਸਰੀਰ ਦੇਖਦੀ ਹੈ, ਸਰੀਰ ਦੇ ਕੱਪੜੇ ਦੇਖਦੀ ਹੈ। ਸਮਝੋ ਜੀ ਇਹ ਰਾਮ ਕੀ ਕਸੌਟੀ ਤੇ ਦੁਨੀਆ ਦੀ ਕਸੌਟੀ 'ਚ ਫਰਕ ਕੀ ਹੈ। ਅੱਛਾ, ਗੁਰੂ ਦੀ ਕਸੌਟੀ ਸਰੀਰ ਨਹੀਂ ਦੇਖਦੀ, ਕੀ ਦੇਖਦੀ ਹੈ? ਕਰਤੂਤ, ਕਰਮ ਦੇਖਦੀ ਹੈ। ਔਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਗੁਰਮੁਖੋ ਇਹੀ ਤੇ ਦੁਨੀਆ ਦਾ ਨਜ਼ਰੀਆ ਬਦਲਿਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਦੁਨੀਆ ਦੇ ਵੇਖਣ ਦਾ ਨਜ਼ਰੀਆ ਬਦਲਦੀ ਹੈ। ਇੱਕ ਹੁੰਦਾ ਨਜ਼ਰ, ਇੱਕ ਹੁੰਦਾ ਨਜ਼ਰੀਆ। ਨਜ਼ਰ ਸਾਰਿਆਂ ਕੋਲੇ ਹੁੰਦੀ ਹੈ, ਨਜ਼ਰੀਆ ਕਿਸੇ ਵਿਰਲੇ ਵਿਰਲੇ ਕੋਲੇ ਹੁੰਦਾ ਹੈ। ਔਰ ਜਿਹਦੇ ਕੋਲੇ ਨਜ਼ਰੀਆ ਹੁੰਦਾ ਉਹਦੇ ਵੇਖਣ ਦਾ ਢੰਗ ਵੱਖਰਾ ਵੱਖਰਾ ਹੁੰਦਾ। ਫਿਰ ਅਸੀਂ ਕਿਹੜੇ ਨਜ਼ਰੀਏ ਨਾਲ ਦੇਖਦੇ ਹਾਂ? ਜਿਵੇਂ ਦੋ ਮਰਦ ਇਸਤਰੀ ਇਕੱਠੇ ਤੁਰੇ ਜਾ ਰਹੇ ਨੇ ਇੱਦਾਂ, ਹੁਣ ਉਹਨਾਂ ਨੂੰ ਵੇਖਣ ਦਾ ਨਜ਼ਰੀਆ ਹਰ ਇੱਕ ਦਾ ਵੱਖਰਾ ਵੱਖਰਾ ਹੋਏਗਾ, ਸਾਰੇ ਤੁੱਕੇ ਵੱਖੋ ਵੱਖਰੇ ਮਾਰਨਗੇ, ਇੱਦਾਂ ਹੁੰਦਾ ਹੈ। ਚਾਰਾਂ ਸ਼ਰਾਬੀਆਂ ਦੇ ਵਿੱਚ ਇੱਕ ਗੁਰਮੁਖ ਬੰਦਾ ਬੈਠਾ ਹੈ, ਨਜ਼ਰ ਤਾਂ ਸਾਰਿਆਂ ਦੇਖ ਰਹੀ ਹੈ ਨਾ, ਪਰ ਨਜ਼ਰੀਏ ਸਾਰਿਆਂ ਦੇ ਵੱਖੋ ਵੱਖਰੇ ਹੋਣਗੇ। ਕੋਈ ਕਹਿੰਦਾ ਹੋਣਾ ਬਾਬਾ ਵਿਗੜ ਗਿਆ, ਕੋਈ ਇਹ ਵੀ ਕਹੂਗਾ। ਕੋਈ ਦੂਜੇ ਨਜ਼ਰੀਏ ਵਾਲਾ ਉਹ ਕਹਿੰਦਾ ਹੋਣਾ ਭਾਈ ਗੁਰੂ ਨਾਨਕ ਸਾਹਿਬ ਵੀ ਤਾਂ ਠੱਗਾਂ 'ਚ ਬੈਠ ਕੇ ਉਪਦੇਸ਼ ਦਿੰਦੇ ਰਹੇ ਨਾ, ਇਹ ਸ਼ਰਾਬੀਆਂ 'ਚ ਬੈਠ ਕੇ ਸਮਝਾਉਂਦਾ ਹੋਣਾ ਸ਼ਰਾਬੀਆਂ ਨੂੰ। ਹੁਣ ਨਜ਼ਰੀਆ ਵੱਖੋ ਵੱਖਰਾ ਹੈ ਨਾ, ਨਜ਼ਰ ਇੱਕੋ ਹੀ ਹੈ।
ਗੁਰੂ ਬਾਬੇ ਨੇ ਕਿਹਾ, ਨਜ਼ਰ ਤੈਨੂੰ ਪਰਮਾਤਮਾ ਨੇ ਦਿੱਤੀ ਹੈ, ਸਹੀ ਨਜ਼ਰੀਆ ਤੈਨੂੰ ਗੁਰੂ ਨੇ ਦੇਣਾ ਹੈ। ਸਹੀ ਨਜ਼ਰੀਆ ਤੈਨੂੰ ਗੁਰੂ ਨੇ ਦੇਣਾ ਹੈ। ਇੱਕ ਨਾ ਗੁਰਮੁਖੋ ਕਿਤਾਬ ਹੈ, ਮੈਂ ਤੁਹਾਨੂੰ ਸਾਰਿਆਂ ਨੂੰ, ਮੈਂ ਜਿਸ ਨੂੰ ਵੀ ਗਿਫਟ ਕਰ ਦੇਣਾ ਲਗਭਗ ਉਹ ਕਿਤਾਬ ਹੀ ਦਿੰਦਾ, ਧਾਰਮਿਕ ਕਿਤਾਬ ਨਹੀਂ ਹੈ ਉਹ, ਉਹਦਾ ਨਾਂ ਖਿੜਕੀਆਂ। ਉਹ ਲਗਭਗ ਮੈਂ ਵੀ ਪੱਚੀ ਵਾਰ ਪੜ੍ਹ ਲਈ ਹੋਣੀ ਉਹ ਉਹ ਇਹ ਕਹਿ ਲਓ ਵੀ ਉਹ ਨਾ ਸਾਰੀ ਰੱਟ ਲਈ ਮੈਂ ਉਹ ਕਿਤਾਬ। ਇੱਕ ਤਾਂ ਹੁੰਦਾ ਨਾ ਵੀ ਬੱਚੇ ਕਿਸੇ ਪੋਇਮ ਨੂੰ ਰੱਟਾ ਲਾਉਂਦੇ ਹੁੰਦੇ ਆ। ਗੁਰਮੁਖੋ, ਇਹ ਮੇਰਾ ਸ਼ੁਰੂ ਤੋਂ ਸੁਭਾਅ ਰਿਹਾ, ਮੈਂ ਕਿਤਾਬਾਂ ਨੂੰ ਰੱਟੇ ਲਾਏ, ਕਈ ਕਿਤਾਬਾਂ ਨੂੰ ਰੱਟੇ ਲਾਏ, ਇੱਦਾਂ ਪੜ੍ਹਦੇ ਰਹੇ, ਪੜ੍ਹਦੇ ਰੱਟੇ ਲੱਗ ਗਏ ਉਹਨੂੰ। ਉਹਦਾ ਨਾਂ ਖਿੜਕੀਆਂ, ਨਰਿੰਦਰ ਸਿੰਘ ਕਪੂਰ ਦੀ ਲਿਖੀ ਹੋਈ ਧਾਰਮਿਕ ਕਿਤਾਬ ਨਹੀਂ ਹੈ। ਤੁਸੀਂ ਇੱਕ ਵਾਰ ਉਹਨੂੰ ਪੜ੍ਹ ਕੇ ਦੇਖੋ ਸਾਰੇ, ਤੁਹਾਡਾ ਨਜ਼ਰੀਆ ਬਦਲ ਜੇਗਾ, ਤੁਹਾਡਾ ਵੇਖਣ ਦਾ ਢੰਗ ਬਦਲ ਜੇਗਾ ਦੁਨੀਆ ਨੂੰ, ਵੀ ਇੱਦਾਂ ਵੀ ਹੁੰਦਾ। ਲੈ ਅਸੀਂ ਇੱਦਾਂ ਹੀ ਸਮਝਦੇ ਸੀ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦਿੱਤੀ ਸੀ ਇੱਕ ਦਿਨ, ਉਹ ਵੀ ਬੱਚਾ ਆਇਆ ਤੇ ਉਹ ਉਹ ਕਰਕਟ ਵਾਲਾ ਲੈ ਗਿਆ ਚੱਕ ਕੇ ਸਮਾਨ। ਮਾਂ ਕਹਿੰਦੀ ਪੁੱਤ ਕੂੜੇ ਵਾਲਾ ਆਇਆ, ਤੇ ਪੁੱਤ ਕਹਿੰਦਾ ਮਾਂ ਮੈਨੂੰ ਤਾਂ ਲੱਗਿਆ ਸਫਾਈ ਵਾਲਾ ਆਇਆ। ਲੱਗਿਆ ਸੀ ਨਾ। ਹੁਣ ਇੱਕ ਇੱਕ ਨੂੰ ਉਹ ਕੂੜੇ ਵਾਲਾ ਲੱਗਦਾ, ਦੂਜੇ ਨੂੰ ਸਫਾਈ ਵਾਲਾ ਲੱਗਦਾ, ਨਜ਼ਰੀਆ ਹੀ ਹੈ ਨਾ। ਇੱਦਾਂ ਦੀਆਂ ਕਹਾਣੀਆਂ ਉਹਦੇ ਵਿੱਚ ਬਹੁਤ। ਤੂੰ ਖਿੜਕੀਆਂ ਕਦੇ ਕਦੇ ਤੁਸੀਂ ਪੜ੍ਹੋ ਉਹਨੂੰ, ਤੁਹਾਨੂੰ ਜ਼ਿੰਦਗੀ ਦਾ ਨਜ਼ਰੀਆ ਬਦਲ ਜੇਗਾ। ਤੋ ਗੁਰੂ ਪਾਤਸ਼ਾਹ ਨੇ ਸਾਨੂੰ ਗੁਰਮੁਖੋ ਨਜ਼ਰੀਆ ਦੱਸਿਆ ਵੀ ਇੱਦਾਂ ਦਾ ਹੁੰਦਾ ਹੈ। ਜਿਵੇਂ ਉਦਾਹਰਨ ਲੈ ਲਓ, ਬਾਣੀ ਚੋਂ ਲੈ ਲਓ ਉਦਾਹਰਨਾਂ। ਜਿਹੜਾ ਬ੍ਰਾਹਮਣ ਦੇ ਘਰੇ ਜੰਮਦਾ ਸੀ ਉਹ ਬ੍ਰਾਹਮਣ ਹੁੰਦਾ ਸੀ। ਇਹ ਇੱਕ ਰਵਾਇਤ ਸੀ ਨਾ ਵੀ ਬ੍ਰਾਹਮਣ ਦੇ ਘਰੇ ਜੰਮੇ ਆ ਬ੍ਰਾਹਮਣ ਹੈ, ਪੰਡਤਾਂ ਦੇ ਘਰੇ ਜੰਮਿਆ ਪੰਡਤ ਹੀ ਹੋਏਗਾ, ਖੱਤਰੀਆਂ ਦੇ ਘਰੇ ਜੰਮਿਆ ਖੱਤਰੀ ਹੋਏਗਾ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਗਲਤ ਹੈ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਗਰਭ ਦੇ ਵਿੱਚ ਕਿਸੇ ਬੱਚੇ ਦੀ ਕੋਈ ਕੁਲ ਨਹੀਂ ਹੁੰਦੀ, ਕੋਈ ਜਾਤ ਨਹੀਂ ਹੁੰਦੀ। ਖੱਤਰੀ ਸੋ ਕਰਮਾਂ ਕਾ ਸੂਰ, ਖੱਤਰੀ ਉਹ ਹੈ ਜਿਹਦੇ ਕਰਮਾਂ ਦੇ ਵਿੱਚ ਸੂਰਮਤਾਈ ਹੈ। ਜੇ ਤੇਰੇ ਕਰਮਾਂ ਦੇ ਵਿੱਚ ਸੂਰਮਗਤ ਸੂਰਮਤਾਈ ਨਹੀਂ ਆ, ਫਿਰ ਤੂੰ ਕਾਹਦਾ ਖੱਤਰੀ ਹੈ? ਗੁਰੂ ਨੇ ਕਿਹਾ ਇਹਦੇ ਕਰਮ ਦੇਖੋ ਵੀ ਸੂਰਮਾ ਹੈ ਕਰਮਾਂ ਦਾ, ਤਾਂ ਖੱਤਰੀ ਹੈ। ਪੰਡਤਾਂ ਦੇ ਘਰੇ ਜੰਮਿਆ, ਕਹਿੰਦੇ ਪੰਡਤੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਗਲਤ ਹੈ, ਨਜ਼ਰੀਆ ਬਦਲੋ। ਸੋ ਪੰਡਤ ਜੋ ਮਨ ਪਰਬੋਧੈ, ਪੰਡਤ ਉਹ ਹੈ ਜਿਹੜਾ ਆਪਣੇ ਮਨ ਨੂੰ ਵੀ ਪੜ੍ਹਾਉਂਦਾ ਹੈ। ਜਿਹਨੇ ਆਪਣੇ ਮਨ ਨੂੰ ਨਹੀਂ ਪੜ੍ਹਾਇਆ, ਲੋਕਾਂ ਨੂੰ ਪੜ੍ਹਾਉਂਦਾ ਰਿਹਾ, ਉਹ ਕਾਹਦਾ ਪੰਡਤ? ਤੋ ਗੁਰੂ ਪਾਤਸ਼ਾਹ ਨੇ ਕਸੌਟੀ ਬਦਲੀ ਨਾ, ਗੁਰੂ ਦੀ ਕਸੌਟੀ ਤੇ ਹੁਣ ਤੁਸੀਂ ਦੇਖੋ ਵੀ ਇੱਦਾਂ ਤੇ ਕੋਈ ਵਿਰਲਾ ਵਿਰਲਾ ਟਿਕੂ ਨਾ।
ਜਿਹੜੀ ਰਾਮ ਕਸੌਟੀ ਹੈ ਉਹਦੇ ਉੱਤੇ ਤਾਂ ਟਿਕੂ ਵਿਰਲਾ ਵਿਰਲਾ। ਜਦੋਂ ਗੁਰੂ ਕਹਿੰਦਾ ਕੰਮ ਦੇਖੋ ਇਹਦੇ ਵੀ ਹੈ ਇਦਾਂ ਦਾ। ਗਿਆਨੀ ਨੱਚੈ ਵਾਜੈ ਵਾਵੈ ਜੋਧ ਕਰੈ ਵਿਚਾਰ। ਪਾਤਸ਼ਾਹ ਕਹਿੰਦੇ ਗਿਆਨੀ ਇਹ ਥੋੜ੍ਹਾ ਹੈ। ਗਿਆਨੀ ਕੌਣ ਹੈ? ਕਹਿੰਦੇ ਜਿਹਦੇ ਕੋਲੇ ਗਿਆਨ ਹੈ। ਇਹ ਤਾਂ ਦੁਨੀਆ ਦੀ ਕਸੌਟੀ ਕਹਿੰਦੀ ਸੀ। ਦੁਨੀਆ ਦੀ ਕਸੌਟੀ ਨੇ ਕਿਹਾ ਜਿਹੜਾ ਬੰਦਾ ਗੱਲਾਂ ਬਹੁਤੀਆਂ ਮਾਰਦਾ, ਜਿਹੜਾ ਹਰ ਸਵਾਲ ਦਾ ਜਵਾਬ ਦਿੰਦਾ, ਉਹ ਗਿਆਨੀ ਹੈ। ਪਾਤਸ਼ਾਹ ਕਹਿੰਦੇ ਕੀ ਕਿਹਾ? ਭੈ ਕਾਹੂ ਕੋ ਦੇਤ ਨੈ ਨੈ ਪੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਂ ਹੈ ਵਖਾਣ। ਪਾਤਸ਼ਾਹ ਕਹਿੰਦੇ ਗਿਆਨੀ ਆ ਹੈ। ਹੁਣ ਇਹ ਰਾਮ ਦੀ ਕਸੌਟੀ ਦਾ ਗਿਆਨੀ ਹੈ ਇਦਾਂ। ਤੋ ਗੁਰੂ ਪਾਤਸ਼ਾਹ ਨੇ ਸਰੀਰ ਨਹੀਂ ਦੇਖਿਆ ਇਦਾਂ ਵੀ ਸਰੀਰ। ਪਾਤਸ਼ਾਹ ਨੇ ਕਿਹਾ ਕਰਮ ਦੇਖੋ, ਇਹਦੇ ਕਰਮ ਹੈ ਤੇ ਪੰਡਤ ਹੈ, ਕਰਮ ਹੈ ਤੇ ਖੱਤਰੀ ਹੈ, ਕਰਮ ਹੈ ਤੇ ਬੰਦਾ ਹੈ। ਜੇ ਇਹਦੇ ਕਰਮ ਬੰਦਿਆਂ ਵਾਲੇ ਨਹੀਂ, ਇਹਦੇ ਸਰੀਰ ਨੂੰ ਦੇਖ ਕੇ ਇਹਨੂੰ ਬੰਦਾ ਨਹੀਂ ਕਿਹਾ ਜਾ ਸਕੀਦਾ। ਬਸ ਪਾਤਸ਼ਾਹ ਕਹਿੰਦੇ ਕਰਤੂਤ ਪਸ਼ੂ ਕੀ, ਇਹਦੀਆਂ ਕਰਤੂਤਾਂ, ਇਹਦੇ ਕਰਮ ਪਸ਼ੂਆਂ ਵਾਲੇ ਹਨ। ਪਸ਼ੂਆਂ ਵਾਲੇ ਕਰਮ ਕੀ ਹੁੰਦੇ ਆ? ਇਹ ਵੀ ਲੈ ਲਓ ਬਾਣੀ ਦੇ ਵਿੱਚੋਂ ਉਦਾਹਰਨ। ਏਕ ਅਚਰਜ ਦੇਖਿਓ ਕਬੀਰ, ਦਦ ਕੈ ਭੋਲੈ ਬਰੋਲੈ ਨੀਰ। ਕਬੀਰ ਸਾਹਿਬ ਦਾ ਬਚਨ ਹੈ, ਨਾਲ ਰਲਾਏ ਲਿਖਿਆ ਮਹਿਲਾ ਪੰਜਵਾਂ, ਇੱਦਾਂ ਹੈ ਸ਼ਾਇਦ ਮੈਨੂੰ ਲੱਗਦਾ ਟਾਈਟਲ ਇਹਦਾ। ਉੱਥੇ ਬਚਨ ਆਉਂਦਾ, ਹਰੀ ਅੰਗੂਰੀ ਗਧਹਾ ਚਰੈ, ਨਿਤ ਉੱਠ ਹਾਸੈ ਹੀਂਗੈ ਮਰੈ। ਕਹਿੰਦੇ ਗਧਾ ਕੀ ਕਰਦਾ ਵੀ ਹਰੀਆਂ ਹਰੀਆਂ ਗੰਦਲਾਂ, ਹਰਾ ਹਰਾ ਚਾਰਾ ਖਾਂਦਾ ਇਦਾਂ ਵਧੀਆ, ਪਰ ਖਾਣ ਤੋਂ ਬਾਅਦ ਕਰਦਾ ਕੀ ਹੈ? ਨਿਤ ਉੱਠ ਹਾਸੈ ਹੀਂਗੈ ਮਰੈ। ਉੱਠਦਾ, ਚਾਰਾ ਹਰਾ ਖਾਂਦਾ, ਹੀਂਗਦਾ ਤੇ ਮਰ ਜਾਂਦਾ। ਐਦੂੰ ਵੱਧ ਕੁਛ ਨਹੀਂ ਕੀਤਾ। ਤੇ ਪਾਤਸ਼ਾਹ ਕਹਿੰਦੇ ਜੇ ਕੋਈ ਬੰਦਾ ਇਦਾਂ ਦਾ ਜੰਮਿਆ, ਜੰਮ ਕੇ ਚੰਗੇ ਚੰਗੇ ਖਾਣੇ ਖਾਧੇ, ਹਰੀ ਅੰਗੂਰੀ ਚੰਗੇ ਚੰਗੇ ਖਾਣੇ ਖਾਧੇ, ਹੱਸਦਾ ਪਸ਼ੂਆਂ ਵਾਂਗ ਕਮਾਈ ਕਰਦਾ, ਹੀਂਗਦਾ ਮਰ ਗਿਆ, ਤੇ ਕੀ ਕਹਾਂਗੇ ਵੀ ਬੰਦਾ ਸੀ? ਇਹ ਕੰਮ ਤੇ ਗਧਾ ਵੀ ਕਰਦਾ। ਫਿਰ ਬੰਦਾ ਹੋਏ ਸੋ ਬੰਦਗੀ ਗਹੈ। ਬੰਦਾ ਉਹ ਜਿਹਨੇ ਬੰਦਗੀ ਕੀਤੀ। ਜੇ ਬੰਦਗੀ ਨਹੀਂ ਕੀਤੀ ਫਿਰ ਕਾਹਦਾ ਬੰਦਾ? ਹਰੀ ਅੰਗੂਰੀ ਗਧਾ ਚਰੈ, ਨਿਤ ਉੱਠ ਹਾਸੈ ਹੀਂਗੈ ਮਰੈ, ਮਾਤਾ ਭੈਂਸਾ, ਮਸਤਿਆ ਹੋਇਆ ਭੈਂਸਾ। ਇਹਨੂੰ ਮਾਤਾ ਨਹੀਂ ਪੜ੍ਹਨਾ, ਮਾਤਾ ਭੈਂਸਾ ਅਮੂਹਾ ਜਾਏ। ਅਮੂਹਾ ਕੀ ਹੁੰਦਾ? ਅਮੋੜ। ਜਿੱਧਰ ਨੂੰ ਜਾਂਦਾ ਲੱਖ ਕਹਿ ਲੋ ਮੁੜਦਾ ਹੀ ਨਹੀਂ।
ਮਾਤਾ ਭੈਂਸਾ ਅਮੂਹਾ ਜਾਏ, ਜਿੱਧਰ ਨੂੰ ਜਾਂਦਾ ਲੱਖਾਂ ਆਵਾਜ਼ਾਂ ਮਾਰੀਏ ਮੁੜਦਾ ਹੀ ਨਹੀਂ, ਅਮੋੜ ਹੈ, ਅਮੂਹਾ। ਕੁੱਦ ਕੁੱਦ ਚਰੈ ਰਸਾਤਲ ਪਾਏ, ਕੁੱਦਦਾ ਛਾਲਾਂ ਮਾਰਦਾ ਤੇ ਰਸਾਤਲ 'ਚ ਡਿੱਗ ਪੈਂਦਾ। ਪਰ ਆਵਾਜ਼ਾਂ ਮਾਰਨ ਤੋਂ ਬਾਅਦ ਵੀ ਅਮੂਹਾ ਰਿਹਾ, ਮੁੜਿਆ ਨਹੀਂ। ਪਾਤਸ਼ਾਹ ਕਹਿੰਦੇ ਜੇ ਕਿਸੇ ਐਸੇ ਬੰਦੇ ਵਾਲੇ ਸਰੀਰ ਨੂੰ ਦੇਖ ਲਈਏ ਵੀ ਗੁਰੂ ਆਵਾਜ਼ਾਂ ਮਾਰਦਾ ਪਰ ਮੁੜਦਾ ਹੀ ਨਹੀਂ, ਮਾਂ ਪਿਓ ਆਵਾਜ਼ਾਂ ਮਾਰਦੇ ਮੁੜਦਾ ਹੀ ਨਹੀਂ, ਇਹਨੂੰ ਕਹਾਂਗੇ ਭੈਂਸਾ ਕਿ ਬੰਦਾ? ਕੀ ਕਹਾਂਗੇ? ਸਰੀਰ ਵੱਲ ਵੇਖਾਂਗੇ ਤਾਂ ਕਹਾਂਗੇ ਬੰਦਾ ਹੈ, ਕਰਤੂਤ ਵੱਲ ਵੇਖਾਂ ਕਹਾਂਗੇ ਭੈਂਸਾ ਹੈ। ਇਹ ਕੰਮ ਤੇ ਭੈਂਸਾ ਕਰਦਾ ਹੁੰਦਾ ਵੀ ਜਿੰਨਾ ਮਰਜ਼ੀ ਆਵਾਜ਼ਾਂ ਮਾਰੀ ਜਾਓ, ਜਿੰਨਾ ਮਰਜ਼ੀ ਯਤਨ ਕਰੋ ਮੋੜਨ ਦਾ, ਮੁੜਦਾ ਹੀ ਨਹੀਂ। ਜਿਹੜਾ ਬੰਦਾ ਮਾਂ ਪਿਓ ਦੇ ਕਹੇ ਨਹੀਂ ਮੁੜਦਾ, ਜਿਹੜਾ ਬੰਦਾ ਗੁਰੂ ਦੇ ਕਹੇ ਨਹੀਂ ਮੁੜਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਮਤਾਂ ਕਹੋ ਉਹ ਬੰਦਾ ਉਹ ਭੈਂਸਾ ਹੈ, ਪਸ਼ੂ ਹੈ। ਇੱਦਾਂ ਗੁਰੂ ਬਾਬੇ ਨੇ ਕਰਮ ਦੇਖੇ ਗੁਰਮੁਖੋ, ਅਸੀਂ ਸਰੀਰ ਦੇਖਦੇ ਹਾਂ। ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ। ਪਚਾਰਾ ਕੀ ਹੁੰਦਾ? ਵਿਖਾਵਾ। ਲੋਕਾਂ 'ਚ ਇਦਾਂ ਵਿਖਾਵਾ ਕਰਦਾ ਹੈ। ਕਰਤੂਤਾਂ ਪਸ਼ੂਆਂ ਵਾਲੀਆਂ ਨੇ, ਸਰੀਰ ਮਨੁੱਖਾਂ ਵਾਲਾ ਹੈ, ਪਰ ਆਪਣੀਆਂ ਕਰਤੂਤਾਂ ਛੁਪਾਉਣ ਦੀ ਖਾਤਰ ਬਾਹਰੋਂ ਵਿਖਾਵਾ ਬਹੁਤ ਕਰਦਾ ਹੈ। ਲੋਕ ਪਚਾਰਾ ਕਰੈ ਦਿਨ ਰਾਤ, ਲੋਕਾਂ ਦੇ ਸਾਹਮਣੇ ਦਿਨ ਰਾਤ ਪਚਾਰਾ ਕਰਦਾ, ਵਿਖਾਵਾ ਕਰਦਾ, ਇਦਾਂ ਚੰਗੇ ਬਣਨ ਦਾ ਵਿਖਾਵਾ ਕਰਦਾ। ਇਹ ਐਸੇ ਐਸੇ ਲੋਕਾਂ ਤੋਂ ਸਦਾ ਬਚ ਕੇ ਰਹਿਣਾ ਚਾਹੀਦਾ। ਮੈਂ ਕੱਲ੍ਹ ਪਰਸੋਂ ਸ਼ਾਇਦ ਸ਼ਾਮ ਨੂੰ ਬੇਨਤੀ ਕੀਤੀ, ਜਿਹੜੇ ਬੰਦੇ ਤੁਹਾਡੀ ਗਲਤ ਗੱਲ ਨੂੰ ਵੀ ਸਹੀ ਆਖਦੇ ਆ ਉਹ ਸਾਡੇ ਦੁਸ਼ਮਣ ਹੈ। ਇਹ ਇਹ ਮੰਨ ਕੇ ਚੱਲੋ। ਜਿਹੜੇ ਕੋਈ ਚਾਚਾ ਹੈ, ਕੋਈ ਤਾਇਆ ਹੈ, ਕੋਈ ਦੋਸਤ ਹੈ, ਕੋਈ ਮਿੱਤਰ ਹੈ, ਜਿਹੜਾ ਸਾਡੀ ਗਲਤ ਗੱਲ ਨੂੰ ਸਹੀ ਕਹਿ ਰਿਹਾ ਹੈ, ਉਹ ਸਾਡਾ ਮਿੱਤਰ ਨਹੀਂ ਹੈ। ਮਿੱਤਰ ਕੌਣ ਹੈ? ਜਿਹੜਾ ਸਹੀ ਕਰਦਿਆਂ ਤੇ ਉਤਸ਼ਾਹਤ ਕਰਦਾ, ਹੌਸਲਾ ਦਿੰਦਾ, ਗਲਤ ਕਰਦਿਆਂ ਤੇ ਰੋਕਦਾ ਹੈ, ਉਹ ਹੈ ਮਿੱਤਰ। ਇੱਦਾਂ ਲੋਕ ਪਚਾਰਾ ਕਰੈ ਦਿਨ ਰਾਤ, ਲੋਕਾਂ ਦੇ ਵਿੱਚ ਪਚਾਰਾ ਕਰਦਾ, ਵਿਖਾਵਾ ਕਰਦਾ ਚੰਗੇ ਬਣਨ ਦਾ। ਬਾਹਰ ਭੇਖ ਅੰਤਰ ਮਲ ਮਾਇਆ, ਬਾਹਰ ਦਾ ਭੇਖ ਬੜਾ ਸੋਹਣਾ ਬਣਾ ਲੈਂਦਾ। ਇਹੀ ਆ ਨਾ ਵਿਖਾਵਾ। ਹੁਣ ਸਾਰਾ ਜਿੰਨਾ ਅੱਗੇ ਹੈ ਨਾ ਉਹ ਸਾਰਾ ਵਿਖਾਵਾ ਹੈ ਵੀ ਪਚਾਰਾ ਕਿੱਦਾਂ ਕਰਦਾ। ਬਾਹਰ ਭੇਖ ਅੰਤਰ ਮਲ ਮਾਇਆ, ਅੰਦਰ ਇਹਦੇ ਮਾਇਆ ਦੀ ਮੈਲ ਹੈ, ਪਰ ਬਾਹਰੋਂ ਭੇਖ ਬੜਾ ਸੋਹਣਾ ਬਣਾਉਂਦਾ ਹੈ।
ਛਪਸ ਨਾਹੀ ਕਛ ਕਰੈ ਛਪਾਇਆ। ਕਛ ਕਰੈ ਦਾ ਕੀ ਅਰਥ ਹੈ? ਕੁਛ ਵੀ ਕਰ ਲਾ, ਜੋ ਕੁਛ ਛੁਪਾਉਂਦਾ ਰਿਹਾ ਇਹਨੇ ਛੁਪਣਾ ਨਹੀਂ ਹੈ। ਛਪਸ ਨਾਹੀ, ਨਹੀਂ ਹੈ ਛੁਪਣਾ। ਕਛ ਕਰੈ, ਕੁਛ ਵੀ ਕਰ ਲੈ ਛਪਾਇਆ, ਆਪਣੇ ਬੁਰੇ ਕਰਮਾਂ ਨੂੰ, ਮਾੜੀਆਂ ਕਰਤੂਤਾਂ ਨੂੰ ਛੁਪਾਉਣ ਦੇ ਲਈ ਕੁਛ ਵੀ ਕਰ ਲੈ, ਪਰ ਇਹ ਇਹ ਨਹੀਂ ਇਹਨੇ ਛਿਪਣੀਆਂ। ਇਹ ਚੇਤਾ ਰੱਖੀ, ਸਭ ਕੁਛ ਬਾਹਰ ਆ ਜਾਣਾ ਹੈ। ਜਿਵੇਂ ਕਹਿਣਾ ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਣ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਦਾਨ। ਹੁਣ ਲੁੱਕ ਕੇ ਲਸਣ ਖਾ ਆਇਆ, ਪਤਾ ਨਾ ਲੱਗ ਜੇ, ਤੇ ਲੋਕਾਂ ਚ ਆ ਕੇ ਬਹਿ ਗਿਆ ਵੀ ਚੁੱਕ, ਮੈਨੂੰ ਕਿਹੜਾ ਕਿਸੇ ਨੇ ਖਾਂਦੇ ਦੇਖਿਆ। ਜਦੋਂ ਲੋਕਾਂ ਚ ਆ ਕੇ ਬੈਠਾ, ਕਹਿਣ ਲੱਗੇ ਮੂੰਹ ਵਿੱਚੋਂ ਦੁਰਗੰਧ ਆਉਂਦੀ ਪਈ ਸੀ, ਇਹਨੇ ਖਾਧਾ, ਇਹਦੇ ਮੂੰਹ ਵਿੱਚੋਂ ਆਉਂਦੀ ਪਈ ਹੈ। ਲੋਕਾਂ ਨੇ ਪਤਾ ਲੱਗ ਗਿਆ। ਤੈਨੂੰ ਖਾਂਦਿਆਂ ਕਿਸੇ ਨੇ ਨਹੀਂ ਦੇਖਿਆ, ਪਰ ਤੇਰੇ ਮੂੰਹ ਵਿੱਚੋਂ ਜਿਹੜੀ ਇਹ ਸੁਗੰਧ ਜਾਂ ਦੁਰਗੰਧ ਆ ਰਹੀ ਹੈ, ਇਹ ਦੱਸਦੀ ਹੈ ਤੂੰ ਕੀ ਖਾਧਾ ਹੈ। ਇਸੇ ਤਰ੍ਹਾਂ ਤੈਨੂੰ ਪਾਪ ਕਰਦਿਆਂ ਅਗਲਾ ਕਹਿੰਦਾ ਜੀ ਦੱਸੋ ਮੈਂ ਕਿੱਥੇ ਠੱਗੀ ਮਾਰੀ ਹੈ। ਇੱਦਾਂ ਬੰਦਾ ਕਹਿੰਦਾ ਨਾ ਕਈ ਵਾਰ, ਮੈਨੂੰ ਕਿਸੇ ਨੇ ਵੇਖਿਆ ਠੱਗੀ ਮਾਰਦਿਆਂ? ਇਹ ਇੱਦਾਂ ਨਹੀਂ ਹੁੰਦਾ। ਕਈ ਵਾਰ ਸਾਡੀਆਂ ਕਰਤੂਤਾਂ ਦੱਸਦੀਆਂ ਹੁੰਦੀਆਂ ਨੇ ਵੀ ਅਸੀਂ ਹਾਂ ਕਿੱਦਾਂ ਦੇ, ਕਹੀਏ ਭਾਵੇਂ ਨਾ। ਅਗਲਾ ਕਹਿੰਦਾ ਜੀ ਮੈਨੂੰ ਮੂੰਹ ਤੇ ਕਹਿ ਕੇ ਦੇਖੇ ਕੋਈ ਵੀ ਇੱਦਾਂ ਕਦੇ ਨਹੀਂ ਹੁੰਦਾ। ਕਈ ਬੰਦੇ ਕਹਿੰਦੇ ਨੇ ਇੱਦਾਂ, ਲੈ ਮੈਨੂੰ ਮੂੰਹ ਤੇ ਕਹਿ ਕੇ ਦੇਖੇ ਕੋਈ ਮਾੜਾ। ਮੂੰਹ ਤੇ ਕੋਈ ਨਹੀਂ ਮਾੜਾ ਕਹਿੰਦਾ ਹੁੰਦਾ। ਇਹ ਸਦਾ ਚੇਤੇ ਰੱਖੀਏ। ਤੋ ਪਾਤਸ਼ਾਹ ਕਹਿੰਦੇ ਛਪਸ ਨਾਹੀ ਕਛ ਕਰੈ ਛੁਪਾਇਆ, ਤੇਰੇ ਔਗਣ ਨਹੀਂ ਛੁਪਣੇ, ਕੁਛ ਵੀ ਉਪਾਅ ਕਰ ਲਵੇਂ। ਬਾਹਰ ਬਾਹਰੀ ਤੌਰ ਤੇ ਗਿਆਨ, ਧਿਆਨ, ਇਸ਼ਨਾਨ, ਬਾਹਰੀ ਤੌਰ ਤੇ ਗਿਆਨ ਦੀਆਂ ਗੱਲਾਂ ਵੀ ਕਰਦਾ, ਧਿਆਨ ਵੀ ਲਾਉਂਦਾ ਤੇ ਥਾਂ ਥਾਂ ਤੇ ਜਾ ਕੇ ਇਸ਼ਨਾਨ ਵੀ ਕਰਦਾ। ਕਹਿੰਦੇ ਜੀ ਬੜਾ ਧਰਮੀ ਹੈ ਬੰਦਾ। ਕਿਉਂ? ਕਿਉਂਕਿ ਜ਼ੁਬਾਨ ਚੋਂ ਗਿਆਨ ਦੀਆਂ ਗੱਲਾਂ ਕਰਦਾ, ਸਰੀਰ ਨਾਲ ਚੌਂਕੜਾ ਮਾਰ ਕੇ ਧਿਆਨ ਵੀ ਲਾਉਂਦਾ ਤੇ ਤੀਜਾ ਥਾਂ ਥਾਂ ਤੇ ਜਾ ਕੇ ਇਸ਼ਨਾਨ ਵੀ ਕਰਦਾ। ਅਸੀਂ ਕਹਾਂਗੇ ਨਾ ਵੀ ਗੁਰਮੁਖ ਹੈ ਤਾਂ, ਪਰ ਪਾਤਸ਼ਾਹ ਕੀ ਕੀ ਦੇਖਦੇ ਨੇ? ਅੰਦਰ ਦੇਖਦੇ ਆ ਵੀ ਅੰਦਰ ਕੀ ਹੈ। ਅੰਤਰ ਵਿਆਪੈ ਲੋਭ ਸੁਆਨ। ਇਹ ਗੱਲ ਚੇਤਾ ਰੱਖੀਏ, ਗੁਰੂ ਨੇ ਨਹੀਂ ਦੇਖਣੀਆਂ ਸਾਡੀਆਂ ਕੱਲੀਆਂ ਗੱਲਾਂ, ਗੁਰੂ ਨੇ ਨਹੀਂ ਦੇਖਣੀਆਂ ਸਾਡੀਆਂ ਸਮਾਧੀਆਂ, ਗੁਰੂ ਨੇ ਨਹੀਂ ਦੇਖਣਾ ਇਹ ਆਏ ਆਏ ਮੱਸਿਆ ਇਹ ਨਹਾ ਕੇ ਆਉਂਦਾ, ਇਸ਼ਨਾਨ ਕਰਕੇ ਆਉਂਦਾ, ਨਹੀਂ ਦੇਖਣਾ ਗੁਰੂ ਨੇ। ਗੁਰੂ ਨੇ ਸਾਡਾ ਅੰਦਰ ਦੇਖਣਾ ਹੈ। ਤੇ ਕੀ ਦੇਖਣਾ? ਅੰਤਰ ਅੰਦਰ ਵਿਆਪੈ, ਵਿਆਪਦਾ ਹੈ। ਚੌਵੀ ਵਿਆਪੈ ਕੀ ਹੁੰਦਾ? ਚੌਵੀ ਘੰਟੇ ਚੱਲਦਾ ਹੈ। ਲੋਭ ਸੁਆਨ, ਕੁੱਤੇ ਵਰਗਾ ਲੋਭ ਚੌਵੀ ਘੰਟੇ ਇਹਦੇ ਅੰਦਰ ਹੈ।
ਹੁੰਦਾ ਇੱਦਾਂ। ਕਈ ਕਈ ਵਾਰ ਨਾ ਗੁਰਮੁਖੋ ਜਦੋਂ ਕਥਾ ਦੀ ਫੋਨ ਆਉਂਦੇ ਆ, ਭਾਈ ਸਾਹਿਬ ਸਮਾਗਮ ਕਰਾਉਣਾ, ਕਿੰਨੇ ਪੈਸੇ ਲਓਗੇ? ਮੈਂ ਕਹਿੰਦਾ ਹੁੰਦਾ ਮੈਂ ਕਿਹੜਾ ਕੁਛ ਵੇਚਣ ਵਾਸਤੇ ਆਉਣਾ। ਇੱਦਾਂ ਹੀ ਹੁੰਦਾ ਵੀ ਜਿੰਨਾ ਤੁਹਾਡੇ ਥੱਲੇ ਬੈਠਿਆਂ ਦਾ ਗੁਰੂ ਆ ਭਾਈ, ਓਨਾ ਮੇਰਾ ਉੱਪਰ ਬੈਠਿਆਂ ਦਾ ਗੁਰੂ ਆ। ਮੈਨੂੰ ਕਈ ਇੱਦਾਂ ਪੁੱਛਦੇ, ਇੱਦਾਂ ਕਦੇ ਨਹੀਂ, ਇੱਦਾਂ ਹੁੰਦਾ ਹੀ ਨਹੀਂ ਵੀ ਕੁਛ ਵੇਚਣ ਥੋੜ੍ਹਾ ਜਾਣਾ ਹੈ। ਵੀ ਜਿੰਨਾ ਥੱਲੇ ਬੈਠਿਆਂ ਦਾ ਗੁਰੂ ਹੈ, ਓਨਾ ਉੱਪਰ ਬੈਠਿਆਂ ਦਾ ਗੁਰੂ ਹੈ। ਇਹ ਥੋੜ੍ਹਾ ਵੀ ਥੱਲੇ ਬੈਠਿਆਂ ਦਾ ਗੁਰੂ ਹੈ, ਇੱਦਾਂ ਤਾਂ ਹੁੰਦਾ ਹੀ ਨਹੀਂ। ਉੱਪਰ ਬੈਠਿਆਂ ਦਾ ਵੀ ਓਨਾ ਹੀ ਗੁਰੂ ਹੈ। ਕਈਆਂ ਨੂੰ ਹਜ਼ਾਰਾਂ ਖਰਚ ਕਰਕੇ ਵੀ ਆਨੰਦ ਆ ਜਾਂਦਾ, ਕਈਆਂ ਨੂੰ ਹਜ਼ਾਰਾਂ ਕਮਾ ਕੇ ਵੀ ਆਨੰਦ ਨਹੀਂ ਆਉਂਦਾ। ਇੱਦਾਂ ਹੁੰਦਾ ਕਿ ਨਹੀਂ ਹੁੰਦਾ? ਫਿਰ ਕੀ ਕਹੀਏ ਵੀ ਸਿੱਖ ਹੈ? ਨਹੀਂ ਨਾ, ਫਿਰ ਸਿੱਖ ਕਾਹਦਾ? ਅੰਦਰ ਲੋਭ ਚੱਲਦਾ ਇੱਦਾਂ, ਲੋਭ, ਇੰਨੇ ਪੈਸੇ ਦਿਓਗੇ ਤਾਂ ਹੀ ਆਵਾਂਗੇ ਕੀਰਤਨ ਕਰਨ, ਇੰਨੇ ਦਿਓਗੇ ਤਾਂ ਹੀ ਕਥਾ ਹੋਊ। ਕਈ ਤਾਂ ਕਹਿੰਦੇ ਐਡਵਾਂਸ ਬੁਕਿੰਗ ਕਰਾਓ ਪਹਿਲਾਂ, ਇੱਦਾਂ ਦੇ ਕਥਾ ਕੀਰਤਨ ਕਰਨ ਵਾਲੇ ਵੀ ਆ ਗਏ, ਐਡਵਾਂਸ ਬੁਕਿੰਗ ਕਰਾਓ ਜੀ ਸਾਡੀ, ਪਹਿਲਾਂ ਜਮ੍ਹਾਂ ਕਰਾਓ ਥੋੜ੍ਹੇ ਬਹੁਤੇ ਨਾ, ਦਸ ਪੰਦਰਾਂ ਪਰਸੈਂਟ ਜਮ੍ਹਾਂ ਕਰਾ ਦਿਓ ਸਾਡੇ ਅਕਾਊਂਟ ਵਿੱਚ, ਫੇਰ ਮੰਨਾਂਗੇ। ਇੱਦਾਂ। ਤੋ ਇਹ ਕੀ ਹੈ? ਇਹ ਹੈ ਬਾਹਰੋਂ ਗਿਆਨ ਧਿਆਨ ਇਸ਼ਨਾਨ। ਬਹੁਤ ਚੱਲਦਾ ਗੁਰਮੁਖੋ ਧਰਮ ਦੀ ਦੁਨੀਆ ਅੰਦਰ। ਅੰਤਰ ਵਿਆਪੈ ਲੋਭ ਸੁਆਨ। ਪਾਤਸ਼ਾਹ ਕਹਿੰਦੇ ਅੰਦਰ ਕੁੱਤੇ ਦਾ ਲੋਭ ਚੱਲਦਾ ਹੈ, ਕੁੱਤੇ ਵਾਲਾ ਲੋਭ, ਅੰਦਰੋਂ ਲੋਭੀ ਹੈ। ਅੰਤਰ ਅਗਨ ਬਾਹਰ ਤਨ ਸੁਆਹ। ਬਾਹਰੋਂ ਸੁਆਹ ਦਾ ਕੀ ਅਰਥ ਹੈ? ਸ਼ਾਂਤੀ। ਅੰਤਰ ਅਗਨ, ਅੰਦਰ ਲੋਭ ਦੀ ਲਾਲਚ ਦੀ ਅੱਗ ਬਲਦੀ ਹੈ। ਹੁਣ ਹੁਣ ਇਹ ਤੁਸੀਂ ਸਾਰਾ ਧਿਆਨ ਰੱਖੋ ਜੇ, ਇੱਕ ਪਾਸੇ ਬਾਹਰ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਅੰਦਰ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਸਰੀਰ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਕਰਤੂਤ ਦੀ ਗੱਲ ਹੋ ਰਹੀ ਹੈ। ਵੀ ਸਰੀਰ ਕਰਕੇ ਗਿਆਨ ਧਿਆਨ ਇਸ਼ਨਾਨ ਹੈ, ਅੰਤਰ ਆਤਮੇ ਕੀ ਹੈ? ਲੋਭ ਸੁਆਨ ਹੈ। ਇੱਦਾਂ ਵੀ ਕਰਮ ਕੁਛ ਹੋਰ ਨੇ, ਦਿਖਾਵਾ ਕੁਛ ਹੋਰ ਹੈ। ਦਿਖਾਵਾ ਸਰੀਰ ਮਨੁੱਖ ਦਾ, ਕਰਤੂਤ ਪਸ਼ੂਆਂ ਵਾਲੀ ਹੈ, ਵੱਖਰੀ ਹੈ। ਬਾ ਬਾ ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੈ ਅਥਾਹ। ਪਾਤਸ਼ਾਹ ਕਹਿੰਦੇ ਤੈਨੂੰ ਪਤਾ ਹੈ ਇਹ ਇਹ ਹਾਲਤ ਕਿੱਦਾਂ ਦੀ ਹੈ? ਜੇ ਬਾਹਰੋਂ ਦਿਖਾਵਾ ਸ਼ਾਂਤੀ ਦਾ ਕਰ ਰਹੇ ਹੈ, ਅੰਦਰ ਲੋਭ ਲਾਲਚ ਦੀ ਅੱਗ ਚੱਲਦੀ ਹੈ, ਗਲ ਪਾਥਰ ਇਹ ਇੰਜ ਹੈ ਜਿਵੇਂ ਕੋਈ ਬੰਦਾ ਗਲ ਨਾਲ ਪੱਥਰ ਬੰਨ੍ਹ ਕੇ ਬੈਠਾ ਹੋਵੇ, ਦੱਸੋ ਕਿਵੇਂ ਪਾਰ ਹੋਏਗਾ ਪਾਣੀ ਤੋਂ? ਜਿਹਨੇ ਗੁਰਮੁਖੋ ਆਪਣੇ ਸਰੀਰ ਨਾਲ ਆਪਣੇ ਗਲ ਨਾਲ ਹੀ ਪੱਥਰ ਬੰਨ੍ਹ ਲਏ, ਉਹਨੂੰ ਡੁੱਬਣ ਤੋਂ ਕੋਈ ਬਚਾ ਸਕਦਾ ਹੈ ਜੀ?
ਕਈ ਕਈ ਵਾਰ ਨਾ ਇਦਾਂ ਹੁੰਦਾ, ਕਹਿੰਦੇ ਬੰਦੇ ਦੀ ਪਾਣੀ ਦੇ ਵਿੱਚੋਂ ਲਾਸ਼ ਨਿਕਲੀ, ਉਹਦੇ ਨਾਲ ਪੱਥਰ ਬੰਨ੍ਹ ਕੇ ਡੋਬਿਆ ਗਿਆ ਸੀ ਜੀ, ਪੱਥਰ ਬੰਨ੍ਹ ਕੇ ਡੋਬਿਆ ਗਿਆ। ਸੁਣਦੇ ਨੇ ਤਾਂ ਕਹਾਣੀਆਂ ਵੀ ਬਾਹਰ ਨਾ ਆਵੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਗਲ ਪਾਥਰ ਲੋਭ ਲਾਲਚ ਦੇ, ਹਉਮੈ ਦੇ, ਹੰਕਾਰ ਦੇ ਪੱਥਰ ਆਪਣੇ ਗਲ ਨਾਲ ਬੰਨੇ ਹੋਏ ਨੇ। ਕੈਸੇ ਤਰ੍ਹਾਂ ਅਥਾਹ, ਇਹ ਅਥਾਹ ਸਮੁੰਦਰ ਨੂੰ ਦੱਸ ਕਿਵੇਂ ਪਾਰ ਕਰੇਗਾ? ਨਹੀਂ ਹੋਣਾ। ਅਰਥ ਕੀ ਬਣਿਆ? ਔਗਣ ਰੱਖ ਕੇ, ਬੁਰਾਈਆਂ ਰੱਖ ਕੇ, ਮਨ ਵਿੱਚ ਵਿਕਾਰ ਰੱਖ ਕੇ ਦਿਖਾਵੇ ਦੇ ਨਾਲ ਸੰਸਾਰ ਨੂੰ ਪਾਰ ਨਹੀਂ ਕੀਤਾ ਜਾ ਸਕਦਾ। ਜਾ ਕੈ ਅੰਤਰ ਬਸੈ ਪ੍ਰਭ ਆਪ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਪਰਮੇਸ਼ਰ ਜੀ ਦਾ ਵਾਸਾ ਹੁੰਦਾ ਹੈ, ਬਾਹਰ ਦੀ ਗੱਲ ਨਹੀਂ, ਜਿਨ੍ਹਾਂ ਦੇ ਅੰਦਰ ਪਰਮਾਤਮਾ ਜੀ ਦਾ ਵਾਸਾ ਹੁੰਦਾ ਗੁਰਮੁਖੋ, ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ? ਹੁਣ ਸਮਝੋ ਨੁਕਤਾ ਅਖੀਰ ਦੇ ਉੱਤੇ ਗੁਰੂ ਅਰਜਨ ਸਾਹਿਬ ਕਹਿ ਰਹੇ ਆ। ਇੱਕ ਤਾਂ ਹੈ ਨਾ ਵੀ ਬਾਹਰ ਕੁਛ ਹੋਰ ਹੈ, ਅੰਦਰ ਕੁਛ ਹੋਰ ਹੈ। ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਜੈ ਕਛੂ ਨਾ ਹੋਵੇ। ਲੋਕਾਂ ਦੇ ਦਿਖਾਵਿਆਂ, ਲੋਕਾਂ ਨੂੰ ਖੁਸ਼ ਕੀਤਿਆਂ ਕੁਛ ਵੀ ਨਹੀਂ ਹੋਣਾ। ਇੱਦਾਂ ਬੰਦਾ ਗੁਰਮੁਖੋ ਦੁਨੀਆ ਨੂੰ ਖੁਸ਼ ਕਰਕੇ ਅੱਜ ਧਰਮੀ ਅਖਵਾਉਣਾ ਚਾਹੁੰਦਾ ਹੈ। ਇੱਦਾਂ ਦੁਨੀਆ ਨੂੰ ਖੁਸ਼ ਕਰਨਾ, ਦੁਨੀਆ ਨੂੰ ਖੁਸ਼ ਕਰਕੇ ਤੈਨੂੰ ਦੁਨੀਆ ਧਰਮੀ ਕਹੇਗੀ, ਪਰ ਦੁਨੀਆ ਨੂੰ ਖੁਸ਼ ਕਰਕੇ ਤੈਨੂੰ ਗੁਰੂ ਨੇ ਧਰਮੀ ਨਹੀਂ ਕਹਿਣਾ। ਗੁਰੂ ਨੇ ਧਰਮੀ ਤਾਂ ਕਹਿਣਾ ਤੇਰੇ ਕਰਮਾਂ ਦੇ ਵਿੱਚ ਧਰਮ ਹੋਵੇਗਾ। ਤੇ ਇੱਦਾਂ ਜਾ ਕੈ ਅੰਤਰ ਬਸੈ ਪ੍ਰਭ ਆਪ, ਜਿਨ੍ਹਾਂ ਨਾਮ ਜਪਣ ਵਾਲਿਆਂ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਜੀ ਆਪ ਵਸਦੇ ਨੇ, ਉਹਨਾਂ ਦੀ ਜ਼ਿੰਦਗੀ ਕਿੱਦਾਂ ਹੁੰਦੀ ਹੈ? ਗੁਰੂ ਪਾਤਸ਼ਾਹ ਕਹਿੰਦੇ ਪਹਿਲਾਂ ਤੇ ਦਿਖਾਵੇ ਵਾਲੀ ਨਹੀਂ ਹੁੰਦੀ। ਜਿਨ੍ਹਾਂ ਦੇ ਅੰਦਰ ਪਰਮਾਤਮਾ ਵਸਦਾ ਹੈ ਨਾ, ਉਹਨਾਂ ਦੀ ਗੁਰਮੁਖੋ ਜ਼ਿੰਦਗੀ ਦਿਖਾਵੇ ਵਾਲੀ ਨਹੀਂ ਹੁੰਦੀ। ਨਾਨਕ ਤੇ ਜਨ, ਹੇ ਨਾਨਕ ਉਹ ਮਨੁੱਖ, ਕਿਹੜੇ ਮਨੁੱਖ? ਜਿਨ੍ਹਾਂ ਦੇ ਅੰਦਰ ਪਰਮਾਤਮਾ ਨੇ ਆਪ ਵਾਸਾ ਕੀਤਾ। ਨਾਨਕ ਤੇ ਜਨ ਸਹਿਜ, ਸਹਿਜ ਕੀ ਹੁੰਦਾ? ਆਤਮਿਕ ਅਡੋਲਤਾ। ਸਹਿਜ ਕੀ ਹੁੰਦਾ ਜੀ? ਆਤਮਿਕ ਅਡੋਲਤਾ। ਸਹਿਜ ਆ ਉਹਨਾਂ ਦੀ ਸਮਾ ਸਮਾਤ, ਉਹ ਸਹਿਜ ਦੇ ਵਿੱਚ ਸਮਾਏ ਹੁੰਦੇ ਹਨ, ਉਹ ਆਤਮਿਕ ਅਡੋਲਤਾ ਦੇ ਵਿੱਚ ਰਹਿੰਦੇ ਨੇ ਸਦਾ। ਅਰਥ ਕੀ ਬਣਿਆ? ਇਹਦਾ ਅਰਥ ਇਹ ਬਣਦਾ ਵੀ ਕਦੇ ਵੀ ਲਾਲਚ ਵਿੱਚ ਆ ਕੇ ਉਹ ਆਪਣੇ ਸ਼ਬਦ ਨਹੀਂ ਬਦਲਦੇ, ਲਾਲਚ ਦੇ ਵਿੱਚ ਆ ਕੇ ਉਹ ਆਪਣੇ ਕਰਮ ਨਹੀਂ ਬਦਲਦੇ, ਉਹ ਆਤਮਿਕ ਅਡੋਲਤਾ ਦੇ ਵਿੱਚ ਹੁੰਦੇ ਨੇ।
ਇਹ ਥੋੜਾ ਹੁੰਦਾ ਇਦਾਂ ਵੀ ਚਾਰ ਪੈਸੇ ਮਿਲ ਗਏ ਤੇ ਸਿਫਤਾਂ ਕਰਦੇ ਹੋ ਤੇ ਜੇ ਕਿਸੇ ਨੇ ਨਾ ਦਿੱਤਾ ਨਿੰਦਿਆ ਸ਼ੁਰੂ ਕਰ ਦਿਓ। ਇਹਦਾ ਇਹਦਾ ਇਦਾਂ ਨਹੀਂ ਹੁੰਦਾ। ਗੁਰਮੁਖ ਕਦੇ ਇਦਾਂ ਨਹੀਂ ਕਰਦਾ। ਗੁਰਮੁਖ ਦਾ ਇਹ ਸੁਭਾਅ ਹੀ ਨਹੀਂ ਹੈ। ਜਿਨ੍ਹਾਂ ਦੇ ਅੰਦਰ ਬਾਣੀ ਦਾ ਵਸ ਹੈ, ਸੁਭਾਅ ਹੀ ਨਹੀਂ ਹੈ ਇਦਾਂ ਵੀ ਚਾਰ ਪੈਸੇ ਹੋਣ ਤੇ ਗੁਰਮੁਖ ਬਣਾਤਾ, ਨਾ ਕੁਛ ਦਿੱਤਾ ਤੇ ਬੰਦਾ ਹੀ ਮਨਮੁਖ ਹੈ। ਇਦਾਂ ਨਹੀਂ ਹੁੰਦਾ। ਜਿਹੜਾ ਗੁਰਮੁਖ ਹੈ ਉਹ ਗੁਰਮੁਖ ਹੀ ਹੈ, ਜਿਹੜਾ ਮਨਮੁਖ ਹੈ ਉਹ ਮਨਮੁਖ ਹੀ ਹੈ, ਜਿਹੜਾ ਬਾਬਰ ਹੈ ਉਹ ਬਾਬਰ ਹੀ ਹੈ। ਇਦਾਂ ਇਹ ਸਿੱਖ ਦਾ ਫਰਜ਼ ਹੈ। ਇਦਾਂ ਕਰਕੇ ਤੋ ਪਾਤਸ਼ਾਹ ਕਹਿੰਦੇ ਜਾ ਕੈ ਅੰਤਰ ਬਸੈ ਪ੍ਰਭ ਆਪ, ਜਿਨ੍ਹਾਂ ਦੇ ਅੰਦਰ ਭਾਈ ਪ੍ਰਮਾਤਮਾ ਆਪ ਵਸਦੇ ਹਨ। ਨਾਨਕ ਤੇ ਜਨ, ਹੇ ਨਾਨਕ ਉਹ ਮਨੁੱਖ ਸਹਿਜ ਸਮਾਤ, ਉਹ ਸਦਾ ਸਹਿਜ ਵਿੱਚ ਸਮਾਏ ਰਹਿੰਦੇ ਨੇ, ਉਹ ਅੰਦਰੋਂ ਤੇ ਬਾਹਰੋਂ ਇੱਕ ਹੁੰਦੇ ਹਨ। ਉਹਨਾਂ ਦਾ ਸਰੀਰ ਵੀ ਮਨੁੱਖਾਂ ਵਰਗਾ ਹੁੰਦਾ ਹੈ, ਉਹਨਾਂ ਦੀਆਂ ਕਰਤੂਤਾਂ ਵੀ ਮਨੁੱਖਾਂ ਵਰਗੀਆਂ ਹੁੰਦੀਆਂ ਨੇ, ਉਹ ਅੰਦਰੋਂ ਬਾਹਰੋਂ ਇੱਕ ਹੁੰਦੇ ਹਨ। ਪਾਤਸ਼ਾਹ ਕਿਰਪਾ ਕਰਨ ਐਸੇ ਜੀਵਨ ਦੀ ਦਾਤ ਅਸੀਂ ਵੀ ਗੁਰਮੁਖੋ ਗੁਰੂ ਕੋਲੋਂ ਮੰਗ ਲਈਏ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ।